ਪੁੱਤ, ਮੈਂ ਆਪਦੇ ਦਿਲ ਦਾ ਟੁਕੜਾ ਤੁਹਾਡੇ ਹਵਾਲੇ ਕਰਤਾ। ਬਸ ਮੇਰੀ ਹੁਣ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਧੀ ਨੂੰ ਖੁਸ਼ ਰੱਖਿਓ।
ਤੁਸੀਂ ਭੈਣ ਜੀ ਕਹਿਤਾ ਮੇਰੀ ਧੀ ਨੂੰ ਖੁਸ਼ ਰੱਖਿਓ। ਓਏ ਅਸੀਂ ਵੀ ਖੁਸ਼ ਤਾਂ ਰੱਖਾਂਗੇ ਜੇ ਤੁਸੀਂ ਸਾਨੂੰ ਕੁਝ ਕਹੋਗੇ। ਸਾਡੇ ਲਈ ਤੁਸੀਂ ਕੀਤਾ ਹੀ ਕੀ ਹੈ?
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੁਣ ਇਹ ਗੱਲਾਂ ਕਰਦਿਆਂ ਨੂੰ? ਜੇ ਇਹੀ ਗੱਲ ਤੇ ਤੁਸੀਂ ਮੈਨੂੰ ਲਾਵਾਂ ਤੋਂ ਪਹਿਲਾਂ ਦੱਸ ਦੇਣਾ ਤੀ।
ਸਰਦਾਰ ਸਾਹਿਬ, ਸਭ ਵਧੀਆ ਹੋ ਗਿਆ ਨਾ ਜੀ? ਹੈ ਨਾ ਜੀ?
ਬਸ ਬਸ ਠੀਕ ਹੀ ਹੈ।
ਪੁੱਤ, ਮੈਂ ਆਪਦੇ ਦਿਲ ਦਾ ਟੁਕੜਾ ਤੁਹਾਡੇ ਹਵਾਲੇ ਕਰਤਾ। ਬਸ ਮੇਰੀ ਹੁਣ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਧੀ ਨੂੰ ਖੁਸ਼ ਰੱਖਿਓ।
ਕੋਈ ਨਹੀਂ ਮੰਮੀ ਜੀ, ਰੱਖਾਂਗੇ ਖਿਆਲ।
ਤੁਸੀਂ ਭੈਣ ਜੀ ਕਹਿਤਾ ਮੇਰੀ ਧੀ ਨੂੰ ਖੁਸ਼ ਰੱਖਿਓ। ਓਏ ਅਸੀਂ ਵੀ ਖੁਸ਼ ਤਾਂ ਰੱਖਾਂਗੇ ਜੇ ਤੁਸੀਂ ਸਾਨੂੰ ਕੁਝ ਕਹੋਗੇ। ਸਾਡੇ ਲਈ ਤੁਸੀਂ ਕੀਤਾ ਹੀ ਕੀ ਹੈ? ਜੋ ਤੁਹਾਨੂੰ ਕਿਹਾ ਉਹ ਕਰ ਦਿਓ, ਤੇ ਨਹੀਂ ਤਾਂ ਬਸ ਆਪਦਾ ਦੇਖ ਲਓ ਫਿਰ।
ਗੁਰੂ, ਤੁਸੀਂ ਸਮਝਾਓ ਨਾ ਡੈਡੀ ਨੂੰ, ਕੀ ਬੋਲੀ ਜਾਂਦੇ ਨੇ ਉਹ?
ਡੈਡੀ ਸਹੀ ਕਹਿੰਦਾ ਹੈ, ਤੇ ਨਾਲੇ ਜਿਵੇਂ ਡੈਡੀ ਕਹੂਗਾ ਨਾ ਉਵੇਂ ਹੀ ਹੋਊਗਾ।
ਸਰਦਾਰ ਸਾਹਿਬ, ਉਹ ਪਹਿਲਾਂ ਤਾਂ ਤੁਸੀਂ ਕਹਿ ਰਹੇ ਸੀ ਸਾਨੂੰ ਕੁਝ ਨਹੀਂ ਚਾਹੀਦਾ, ਜੋ ਵੀ ਦਵਾਂਗੇ ਆਪਣੀ ਧੀ ਨੂੰ ਦਵਾਂਗੇ। ਅਰਜਨ ਨੇ ਧੀ ਦੇਤੀ, ਉਹਨੇ ਰੱਖਿਆ ਕੀ ਆ? ਹੁਣ ਫਿਰ ਇਹ ਮੰਗ ਕਿੱਥੋਂ ਆ ਗਈ? ਐ ਨਾ ਕਰੋ ਜੀ।
ਉਹ ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਕਦੇ ਖਾਲੀ ਹੱਥ ਮੂੰਹ ਨੂੰ ਗਿਆ? ਤੁਸੀਂ ਗੱਲਾਂ ਕਰਦੇ ਹੋ, ਇਹ ਕਿੱਥੋਂ ਆ ਗਈ? ਤੁਹਾਨੂੰ ਆਪ ਨੂੰ ਨਹੀਂ ਸਮਝ ਆਏਗੀ। ਆ ਦੱਸ ਮਾੜਾ ਜਿਹਾ ਇਹਨਾਂ ਨੂੰ।
ਉਹ ਨਾ ਜੀ, ਮੈਂ ਕੁੜੀ ਦਾ ਪਿਓ ਆ। ਜੇ ਮੇਰੀ ਕੁੜੀ ਨੂੰ ਤੁਸੀਂ ਛੱਡ ਕੇ ਬਾਗੇ ਨਾ, ਮੈਂ ਤਾਂ ਪਿੰਡ 'ਚ ਖੜਨ ਜੋਗਾ ਨਹੀਂ ਰਹਿਣਾ, ਮੂੰਹ ਦਿਖਾਣ ਜੋਗਾ ਨਹੀਂ ਰਹਿਣਾ ਕਿਸੇ ਨੂੰ। ਐ ਨਾ ਕਰੋ ਜੀ, ਹੱਥ ਬੰਨ ਕੇ ਬੇਨਤੀ ਹੈ ਬਸ ਮੇਰੀ।
ਜੇ ਪਿੰਡ 'ਚ ਖੜਨ ਜੋਗਾ ਰਹਿਣਾ ਨਾ, ਜੋ ਤੈਨੂੰ ਕਿਹਾ ਉਹ ਕਰ, ਟਾਈਮ ਖਰਾਬ ਨਾ ਕਰ। ਪੂਰੇ 20 ਲੱਖ ਦਾ ਇੰਤਜ਼ਾਮ ਕਰ ਦੇ, ਨਹੀਂ ਅਸੀਂ ਨਹੀਂ ਲੈ ਕੇ ਦੇਣਾ ਇਹਨੂੰ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੁਣ ਇਹ ਗੱਲਾਂ ਕਰਦਿਆਂ ਨੂੰ? ਜੇ ਇਹੀ ਗੱਲ ਤੇ ਤੁਸੀਂ ਮੈਨੂੰ ਲਾਵਾਂ ਤੋਂ ਪਹਿਲਾਂ ਦੱਸ ਦੇਣਾ ਤੀ।
ਵਾਹ ਨੀ ਵਾਹ ਤੇਰੇ, ਸ਼ਾਬਾਸ਼ ਏ। ਹਲੇ ਤੂੰ ਸਾਡੇ ਘਰੇ ਤਾਂ ਵੜੀ ਨਹੀਂ ਵਿਆਹ ਕੇ, ਤੇ ਲੁਤਰੋ ਤੇਰੀ ਪਹਿਲਾਂ ਹੀ ਐ ਚੱਲਦੀ ਐ ਕੈਂਚੀ ਦੀ ਵਾਂਗੂ। ਮੇਰੀ ਸੁਣ ਲਓ ਗੱਲ, ਮੈਂ ਤਾਂ ਕਹਿੰਦੀ ਹਾਂ 20 ਜਾਂ 30 ਲੱਖ ਰੁਪਏ ਆਪਦੇ ਕੋਲ ਰੱਖੋ ਤੇ ਨਾਲੇ ਰੱਖੋ ਆਪਦੀ ਕੁੜੀ ਨੂੰ, ਅਸੀਂ ਨਹੀਂ ਲੈ ਕੇ ਜਾਣੀ ਇਹ।
ਨਾ ਨਾ ਭੈਣ ਜੀ, ਐ ਨਾ ਕਰੋ, ਜਵਾਕੜੀ ਹੈ, ਇਹ ਤੋਂ ਗਲਤੀ ਹੋ ਗਈ, ਇਹਦੀ ਮਾਫੀ ਮੈਂ ਮੰਗਦੀ ਹਾਂ ਹੱਥ ਜੋੜ ਕੇ।
ਸਰਦਾਰ ਜੀ, ਹੱਥ ਦੇ ਕੀ ਬੰਨੀ ਖੜੇ ਹੋ? ਜੇ ਐਨੀ ਹੱਥ ਬੰਨਣੇ ਆ ਨਾ, ਤਾਂ ਪਹਿਲਾਂ ਇੰਤਜ਼ਾਮ ਕਰਕੇ ਰੱਖਣਾ ਸੀ। ਆਹ ਹੱਥ ਬੰਨਣ ਦੀ ਤੁਹਾਨੂੰ ਲੋੜ ਨਹੀਂ ਪੈਣੀ ਸੀ। ਚੁੱਪਚਾਪ ਅਸੀਂ ਨਾ ਤੁਹਾਡੀ ਕੁੜੀ ਨੂੰ ਲੈ ਕੇ ਚਲੇ ਜਾਂਦੇ, ਤੇ ਤੁਸੀਂ ਐਂ ਸਮਝ ਲਿਆ ਵੀ ਅਸੀਂ ਪਤਾ ਨਹੀਂ ਐਂ ਲੈ ਜਾਂਗੇ।
ਮੁੰਡਿਆ, ਤੂੰ ਕਿਉਂ ਚੁੱਪ ਖੜਾ ਹੈ?
ਕੋਈ ਨਹੀਂ ਡੈਡੀ, ਜਿਵੇਂ ਤੁਸੀਂ ਕਰੋਗੇ ਬਸ ਠੀਕ ਹੈ, ਮੈਂ ਤੁਹਾਡੇ ਨਾਲ ਹੀ ਹਾਂ।
ਬਸ ਹੁਣ ਰੋਏ ਤੋਂ ਕੁਛ ਨਹੀਂ ਬਣਨਾ, ਪੈਸਿਆਂ ਦਾ ਹੱਲ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਕੁੜੀ ਨੂੰ ਘਰੇ ਥੋੜੇ ਬਿਠਾ ਸਕਦੇ ਆ। ਨਾਲੇ ਜੇ ਐ ਕੁੜੀ ਨੂੰ ਛੱਡ ਕੇ ਵਾਗੇ, ਲੋਕਾਂ 'ਚ ਭਲਾ ਆਪਣੀ ਕੀ ਇੱਜ਼ਤ ਰਹੂਗੀ? ਆਪਾਂ ਤਾਂ ਜਿਉਂਦੇ ਜੀ ਮਰ ਜਾਂਗੇ।
ਕਿੱਥੋਂ ਕਰੀਏ, ਸਮਝ ਨਹੀਂ ਆਉਂਦੀ ਹੈਗੀ।
ਕਿਤੋਂ ਤਾਂ ਹੀਲਾ ਕਰਨਾ ਹੀ ਪੈਣਾ ਹੈ।
ਮਾਂ, ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ ਪੈਸੇ ਦੇਣ ਦੀ। ਜੇ ਅੱਜ ਪੈਸੇ ਦੇਤੇ, ਇਹਨਾਂ ਨੇ ਸਾਰੀ ਉਮਰ ਮੂੰਹ ਪਾ ਲੈਣਾ ਆਪਾਂ ਨੂੰ।
ਨਾ ਨਾ ਧੀਏ, ਹਾਏ ਨਾ ਕਹਿ, ਕੋਈ ਨਹੀਂ, ਤੇਰੇ ਨਾਲੋਂ ਭਲਾ ਸਾਨੂੰ ਪੈਸੇ ਚੰਗੇ ਨੇ। ਪੁੱਤ, ਜੇ ਅੱਜ ਇਹ ਤੈਨੂੰ ਛੱਡ ਕੇ ਵਾਗੇ ਨਾ, ਲੋਕਾਂ ਦਾ ਤੈਨੂੰ ਪਤਾ ਹੈ, ਕਿਸੇ ਦਾ ਮੂੰਹ ਨਹੀਂ ਫੜ ਲੈਣਾ। ਅਗਲਾ ਕਹੂ ਪਤਾ ਨਹੀਂ ਇਹਨਾਂ ਦੀ ਕੁੜੀ 'ਚ ਹੀ ਕੋਈ ਨੁਕਸ ਸੀਗਾ। ਨਾ ਧੀਏ, ਇਹ ਬਦਨਾਮੀ ਅਸੀਂ ਨਹੀਂ ਖੱਟ ਸਕਦੇ।
ਹੋਰ ਧੀਏ, ਤੂੰ ਵੀ ਕੀ ਸੋਚੇਂਗੀ ਵੀ ਮੈਂ ਮੇਰੇ ਪੈਸੇ ਪਿੱਛੇ ਛੱਡ ਗਏ? ਨਾ ਪੁੱਤ, ਮੈਂ ਤੇਰੀ ਬੇਇੱਜ਼ਤੀ ਨਹੀਂ ਹੋਣ ਦਊਂਗਾ। ਇਹਦੇ ਵਾਸਤੇ ਜੇ ਸਾਰੀ ਉਮਰ ਕਰਜ਼ੇ 'ਚ ਰਹਿਣਾ ਪਵੇ।
ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਮੈਂ ਤੈਨੂੰ ਕਰਜ਼ੇ 'ਚ ਡੁਬੋ ਕੇ ਕਿਵੇਂ ਸੁਖੀ ਰਹਿ ਸਕਦੀ ਆ?
ਧੀਏ, ਤੂੰ ਮੇਰੀ ਫਿਕਰ ਨਾ ਕਰ, ਮੈਂ ਜੀ ਲੂੰਗਾ, ਪਰ ਤੈਨੂੰ ਦੁਖੀ ਨਹੀਂ ਦੇਖ ਸਕਦਾ। ਨਾਲੇ ਜੇ ਤੈਨੂੰ ਛੱਡ ਕੇ ਪਿੰਡ ਦੇ ਕੀ ਕਹਿਣਗੇ? ਤੇਰਾ ਬਾਪ ਤਾਂ ਜਿਉਂਦੇ ਜੀ ਮਰ ਜੂ ਫਿਰ ਨਾ। ਮੈਂ ਕਰਦਾ ਇੰਤਜ਼ਾਮ ਕੋਈ।
ਹੈਲੋ।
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 ਹਾਂ, ਤਾਰੀ ਬੋਲਦਾ?
ਹਾਂਜੀ ਹਾਂਜੀ।
ਤਾਰੀ ਪੁੱਤ, ਤੈਨੂੰ ਪਤਾ ਨਾ ਅੱਜ ਮੇਰੀ ਧੀ ਦਾ ਵਿਆਹ ਸੀ।
ਅੱਛਾ, ਹਾਂਜੀ ਹਾਂਜੀ, ਕੀ ਹੋ ਗਿਆ?
ਪੁੱਤ, ਉਹ ਖੜੇ ਪੈਰ ਨਾਲ ਪੈਸੇ ਨੂੰ ਅੜ ਗਏ ਵੀ 20 ਲੱਖ ਰੁਪਏ ਚਾਹੀਦਾ। ਪੁੱਤ, ਮੈਨੂੰ ਪੈਸੇ ਦੀ ਲੋੜ ਆ, ਜਿਵੇਂ ਮਰਜ਼ੀ ਕਰ ਤੂੰ ਇੰਤਜ਼ਾਮ ਕਰਕੇ ਦੇ ਮੈਨੂੰ।
ਚਾਚਾ, ਇੰਨੇ ਪੈਸੇ?
ਪੁੱਤ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂ।
ਮੈਂ ਨਾ ਤੈਨੂੰ ਕਿੱਲੇ ਦੀ ਰਜਿਸਟਰੀ ਕਰਾ ਦੂੰਗਾ ਬਸ।
ਅੱਛਾ।
ਹਾਂ, ਤੂੰ ਇਹ ਗੱਲ ਉੱਠ ਲਾ, ਬਾਕੀ ਹੁਣ ਅਸੀਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਤੋੜ ਦਿੰਦੇ ਹਾਂ, ਜਿੰਨੇ ਕੁ ਮਾੜੇ ਮੋਟੇ ਸਾਡੇ ਲਈ ਪਏ ਨੇ।
ਨਹੀਂ, ਉਰੇ ਆ ਕੇ ਪੈਸੇ ਮੰਗ ਲਏ ਉਹਨਾਂ ਨੇ?
ਹਾਂ, ਨੰਦਾ ਤੋਂ ਬਾਅਦ ਦੀ ਗੱਲ ਆ ਜੀ।
ਅੱਛਾ, ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਚਾਚਾ, ਤੂੰ ਐਂ ਕਰ, ਰਜਿਸਟਰੀ ਰੱਖ ਤੇ ਮੈਂ ਪੈਸਿਆਂ ਦਾ ਹੀਲਾ ਕਰਕੇ ਨਾ ਮੈਂ ਬਾਣੀਏ ਨੂੰ ਪੁੱਛਦਾ, ਮੈਂ ਉਹਦੇ ਨਾਲ ਕਰਦਾ ਗੱਲ।
ਹਾਂ ਬਾਈ।
ਠੀਕ ਆ ਪੁੱਤ।
ਹਾਂ, ਤੂੰ ਕੋਈ ਨੀ ਇਹਨਾਂ ਨੂੰ ਕਹਿ ਵੀ ਭਾਈ ਕੋਈ ਨੀ, ਸਾਨੂੰ ਟਾਈਮ ਦਿਓ ਥੋੜਾ ਜਿਹਾ, ਅਸੀਂ ਕਰਦੇ ਹਾਂ ਹੱਲ ਕੋਈ।
ਬਸ ਠੀਕ ਆ ਪੁੱਤ, ਤੈਂ ਸਾਡੀ
ਹਾਂ ਚਾਚਾ ਫਿਕਰ ਨਾ ਕਰ, ਮੈਂ ਹੱਲ ਕਰਕੇ ਲਿਆਊਂ ਤੇਰਾ।
ਬਹੁਤ ਮਿਹਰਬਾਨੀ ਪੁੱਤ।
ਹਾਂ ਠੀਕ ਹੈ ਚਾਚਾ, ਕੋਈ ਨੀ, ਫਿਰ ਮੈਂ ਕਰਦਾ ਗੱਲ।
ਠੀਕ ਆ ਬਾਈ।
ਠੀਕ।
ਲੈ ਉਹਨੇ ਹਾਂ ਕਰਤੀ। ਹੁਣ ਆਪਾਂ ਇਹ ਕਰਦੇ ਨਾ, ਜਿਹੜੇ ਮਾੜੇ ਮੋਟੇ ਆਪਣੇ ਲਈ ਪਏ ਨੇ ਹਜੇ ਉਹ ਦੇ ਦਿੰਦੇ ਇਹਨਾਂ ਨੂੰ ਵੀ ਭਾਈ ਸਾਨੂੰ ਟਾਈਮ ਦੇ ਦਿਓ ਥੋੜ੍ਹਾ ਜਿਹਾ।
ਹਾਂ, ਚਲੋ ਆਪਾਂ ਉਹਨਾਂ ਦੀ ਮਿੰਨਤਵਾੜੀ ਕਰ ਲੈਂਦੇ ਆ, ਕੋਈ ਨਹੀਂ, ਪੈਸੇ ਤਾਂ ਦੇਵਾਂਗੇ ਹੀ।
ਧੀਏ ਧੀਏ ਤੂੰ ਚਿੰਤਾ ਨਾ ਕਰ, ਮੈਂ ਲਿਆਵਾਂ ਅੰਦਰੋਂ ਪੈਸੇ ਚੱਕ ਕੇ।
ਰੱਬਾ, ਇਹੋ ਜਿਹਾ ਦੁੱਖ ਕਦੇ ਕਿਸੇ ਮਾਪਿਆਂ ਤੇ ਨਾ ਲੈ ਕੇ ਆਈ।
ਚੱਲ ਮੇਰਾ ਪੁੱਤ, ਚਲੋ ਆ ਜਾਓ, ਦੇਰ ਹੋ ਰਹੀ ਹੈ। ਚੱਲ ਮੇਰਾ ਸ਼ੇਰ।
ਨਾ ਮੇਰਾ ਪੁੱਤ, ਮੰਨ ਮੇਰੀ ਗੱਲ, ਕੋਈ ਨੀ।
ਮਾਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਨਾ ਨਾ ਮੇਰਾ ਸ਼ੇਰ, ਤੇਰਾ ਤੇਰਾ ਪਿਓ ਜਿਉਂਦੇ ਜੀ ਮਰ ਜੂ, ਸਮਝ ਗਿਆ ਤੂੰ?
ਨਾ ਪੁੱਤ।
ਹਾਂ ਚਲ ਆ ਜਾ।
ਚੱਲ।
ਹਾਂ।
ਹਾਂ ਮੇਰੀ ਧੀ।
ਮੈਨੂੰ ਤਾਂ ਲੱਗਦਾ ਹੈ ਕਿਹੜਾ ਆਉਣਾ ਇਹਨਾਂ ਨੇ ਨੰਗਾ ਨੇ, ਇਹ ਤਾਂ ਭੱਜ ਗਏ। ਚਲੋ ਆਪਾਂ ਵੀ ਚੱਲੀਏ।
ਓਏ ਤੂੰ ਖੜ ਜਾ 2 ਮਿੰਟ, ਠੰਡੀ ਰਹਿ। ਕਿਉਂ ਪੁੱਤ, ਉਹ ਅਗਲੇ ਗਏ ਨੇ, ਆਪਦੀ ਧੀ ਤੋਰਨੀ ਆ ਉਹਨਾਂ ਨੇ, ਕੁਛ ਨਾ ਕੁਛ ਤਾਂ ਇੰਤਜ਼ਾਮ ਕਰਨਾ ਹੀ ਪਊ ਉਹਨਾਂ ਨੂੰ।
ਮੈਨੂੰ ਨਹੀਂ ਲੱਗਦਾ, ਜਿਹੜੇ ਹਿਸਾਬ ਨਾਲ ਉਹ ਅੰਦਰੋਂ ਹੀ ਨਹੀਂ ਆਏ ਮੁੜ ਕੇ।
ਉਹ 2 ਮਿੰਟ ਦੇਖ ਲੈ ਮੰਮੀ ਜੀ ਆਉਂਦੇ ਨੇ, ਡੈਡੀ ਕਹਿੰਦਾ ਹੋਰ ਕੀ।
ਚੱਲ ਕੋਈ ਨਾ, ਦੇਖ ਲੈਨੇ ਆ।
ਉਹ ਆ ਗਏ।
ਕਿਉਂ ਆਉਂਦੇ ਆ ਨਾ?
ਸਰਦਾਰ ਸਾਹਿਬ, ਇੱਕ ਬੇਨਤੀ ਹੈ ਜੀ, ਇਹ ਹਜੇ ਨਾ ਤੁਸੀਂ ਆਹ ਰੱਖੋ ਥੋੜ੍ਹਾ ਜਿਹਾ।
ਸਰਦਾਰ ਸਾਹਿਬ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹ ਕਦੇ ਉੱਠਦੇ ਮੂੰਹ 'ਚ ਵੀ ਜੀਰਾ ਪਾਈਦਾ? ਸਾਨੂੰ ਪੂਰੀ ਰਕਮ ਚਾਹੀਦੀ ਆ, ਪੂਰੀ, ਇੰਤਜ਼ਾਮ ਕਰੋ।
ਸਰਦਾਰ ਸਾਹਿਬ, ਜਿੰਨਾ ਤੁਸੀਂ ਕਿਹਾ ਨਾ ਅਸੀਂ ਉਨਾ ਹੀ ਕਰ ਦਾਂਗੇ, ਬਸ ਸਾਨੂੰ ਥੋੜ੍ਹੀ ਜਿਹੀ ਮੋਹਲਤ ਦੇ ਦਿਓ। ਹੱਥ ਬੰਨ੍ਹ ਕੇ ਬੇਨਤੀ ਜੀ ਬਸ।
ਕਿਉਂ ਭਗਵਾਨ?
ਨਾ ਜੇ ਮੋਹਲਤ ਲੈਣੀ ਸੀ, ਇਹ ਵਿਆਹ ਤੋਂ ਪਹਿਲਾਂ ਸੋਚਣਾ ਸੀ। ਕਾਰਜ ਤਾਂ ਰਚਾ ਲਿਆ, ਪੱਲੇ ਕੁਝ ਹੈ ਨਹੀਂ ਸੀ।
ਇਹਨਾਂ ਨੇ ਤਾਂ ਮੋਹਲਤ ਉਹ ਲੈਣੀ ਸੀ ਸਮਾਂ ਵੀ ਆ ਵਿਆਹ ਰੱਖਤਾ ਜੀ, ਸਾਨੂੰ ਇੰਨੀ ਕੁ ਮੋਹਲਤ ਦੇ ਦਿਓ ਤੇ ਅਸੀਂ ਇੰਤਜ਼ਾਮ ਕਰ ਲੈਂਦੇ ਆ, ਸਾਡੀ ਕੁੜੀ ਨੂੰ ਫੇਰ ਲੈ ਜਾਓ, ਫੇਰ ਹੀ ਲਾਵਾਂ ਕਰਾ ਲਿਓ। ਤੇ ਇਹ ਇਹਨਾਂ ਨੂੰ ਐ ਹੋ ਗਿਆ ਵੀ ਬਸ ਇਹ ਤਾਂ ਹੀ ਲੈ ਜਾਣਗੇ।
ਕੋਈ ਨਾ ਜੀ, ਬਸ ਸਾਤੋਂ ਗਲਤੀ ਹੋ ਗਈ। ਲੈ।
ਆਹ ਰੱਖੋ ਜੀ।
ਜੇ ਤੁਹਾਡੇ ਮਨ 'ਚ ਐ ਹੋਊਗਾ ਨਾ ਵੀ ਐਂ ਅਸੀਂ ਛਿੱਤਰ ਨਾਲ ਘੁੱਗੀ ਕੁੱਟ ਲਾਂਗੇ, ਉਹ ਕੰਮ ਨਹੀਂ ਹੈਗਾ ਇੱਥੇ।
ਉਹ ਨਾ ਭੈਣ ਜੀ, ਅਸੀਂ ਧੀ ਵਾਲੇ ਆ, ਅਸੀਂ ਤਾਂ ਇਹੋ ਜਿਹਾ ਸੋਚ ਵੀ ਨਹੀਂ ਸਕਦੇ।
ਜੇ ਧੀਆਂ ਵਾਲੇ ਹੋ ਤਾਂ ਧੀਆਂ ਵਾਲੇ ਬਣ ਕੇ ਦਿਖਾਓ ਨਾ। ਨਾਲੇ ਨਾ ਤੇਰੇ ਮਗਰਮੱਛ ਦੇ ਹੰਝੂਆਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਣਾ। ਜਿਹੜੀ ਗੱਲ ਹੈ ਉਹ ਕਰ, ਇੰਤਜ਼ਾਮ ਕਰ ਪੂਰਾ।
ਉਹ ਕੋਈ ਨਾ ਭੈਣ ਜੀ, ਸਾਰਾ ਇੰਤਜ਼ਾਮ ਛੇਤੀ ਹੋ ਜਾਊਗਾ। ਸਾਡੀ ਹੋ ਗਈ ਗੱਲ ਕਿਸੇ ਨਾਲ। ਬਸ ਦੇਖੋ ਸਰਦਾਰ ਜੀ
ਓ ਮੇਰੀ ਗੱਲ ਸੁਣ, ਆ ਪੱਗਾਂ ਪੁੱਗਾਂ ਵਾਲਾ ਨਾ ਇਹ ਪੁਰਾਣਾ ਜ਼ਮਾਨਾ ਸੀ, ਜਦੋਂ ਲੋਕ ਪੱਗਾਂ ਐ ਕਰਕੇ ਨਾ ਅਗਲੇ ਨੂੰ ਵਾਸਤਾ ਦੇ ਦਿੰਦੇ ਸੀ ਤੇ ਮੰਨ ਜਾਂਦਾ ਸੀ। ਓਏ ਮੇਰੇ ਕੋਲੇ ਕੁਛ ਨਹੀਂ, ਇੰਤਜ਼ਾਮ ਕਰ ਲੈ ਫਿਰ ਲੈ ਜਾਂਗੇ। ਨਹੀਂ ਰੱਖਾ ਆਪਣੀ ਕੁੜੀ।
ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਅਸੀਂ ਤੁਹਾਡੀ ਪਾਈ ਪਾਈ ਚੁਕਾ ਦਾਂਗੇ। ਜਿੰਨੇ ਤੁਸੀਂ ਪੈਸੇ ਕਿਹਾ ਸਾਰੇ ਦੇਵਾਂਗੇ, ਪਰ ਸਾਡੀ ਹੁਣ ਇੱਜ਼ਤ ਰੱਖ ਦਿਓ। ਜੋ ਤੰਦ ਫੁੱਲ ਸਾਡੇ ਕੋਲੇ ਹੈਗਾ ਉਹ ਮਨਜ਼ੂਰ ਕਰ ਲਓ।
ਸਰਦਾਰ, ਜੇ ਇੱਕ ਮਹੀਨੇ 'ਚ ਅਸੀਂ ਪੈਸੇ ਨਾ ਦੇ ਨਾ ਜੀ, ਇਹ ਚੱਕ ਸਾਡੀ ਕੁੜੀ ਵਾਪਸ।
ਓਏ ਬਸ ਆ ਨਾ ਹੰਝੂ ਜੇ ਨੇ ਸਿੱਟ, ਇਹਦੇ ਨਾਲ ਕੋਈ ਸਾਡੇ ਤੇ ਅਸਰ ਨਹੀਂ। ਭਗਵਾਨ ਨੇ ਕਿਵੇਂ ਕਰੀਏ ਇਹਨਾਂ ਨੰਗਾਂ ਦਾ?
ਚੱਲ।
ਹਾਂ ਲੈ ਫੜ ਭਗਵਾਨ ਨੇ, ਇਹਨਾਂ ਨੰਗਾਂ ਨੇ ਤਾਂ ਦਿਖਾਤਾ ਨੰਗ ਬਣਾ।
ਆ ਫੜਾ ਮੁੰਡਿਆ ਪੱਲਾ।
ਚਲੋ ਜੀ।
ਹਾਂ, ਇੱਕ ਗੱਲ ਹੋਰ, ਆਪਦੀ ਧੀ ਨੂੰ ਨਾ ਚੰਗੀ ਤਰ੍ਹਾਂ ਸਮਝਾ ਦੀ, ਇਹਦੀ ਜ਼ਬਾਨ ਨੂੰ ਜਿੰਦਾ ਲਾ ਕੇ ਤੋਰੀ। ਜੇ ਮੇਰੇ ਮੂਹਰੇ ਅੱਗੇ ਤੋਂ ਇਹ ਬੋਲੂਗੀ ਨਾ, ਇਹਦਾ ਬੋਰੀ ਬਿਸਤਰਾ ਇੱਥੇ ਸੁੱਟ ਜੂ ਇਕੱਠਾ ਕਰਕੇ।
ਤੁਸੀਂ ਬੇਫਿਕਰ ਰਹੋ ਭੈਣ ਜੀ, ਮੇਰੀ ਧੀ ਤੁਹਾਡੇ ਅੱਗੇ ਕੁਛ ਨਹੀਂ ਬੋਲਦੀ।
ਬਹੁਤ ਬਹੁਤ ਮਿਹਰਬਾਨੀ ਸਰਦਾਰ ਜੀ।
ਬਸ ਜ਼ਿਆਦਾ ਹੱਥ ਜੇ ਨਾ ਬੰਨ, ਮਿਹਰਬਾਨੀ ਨਾ ਹੁਣ ਤੂੰ ਕਰਦੀ ਛੇਤੀ, ਤੇ ਨਹੀਂ ਫਿਰ ਤੈਨੂੰ ਪਤਾ ਹੀ ਹੈ ਕੀ ਹੋਣ ਵਾਲਾ ਅੱਗੇ।
ਬਰੰਗ ਲਫਾਫੇ ਵਾਂਗੂ ਨਾ ਵਾਪਸ ਆਊਗੀ।
ਹਾਂ।
ਠੀਕ ਹੈ ਜੀ।
ਚਲੋ ਮੁੰਡਿਆ।
ਹਾਂ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਸਰਦਾਰ ਸਾਹਿਬ।
ਚਲੋ ਬੱਚਿਓ।
ਠੀਕ ਆ ਪੁੱਤ, ਬਸ ਚਲੋ। ਭੈਣ ਜੀ, ਗਲਤੀ ਮਲਤੀ ਮਾਫ।
ਕੋਈ ਨਾ।
ਹਾਂ ਜੀ।
ਪਾਣੀ ਬਾਹਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ ਪਾਣੀ। ਜੇ ਤੂੰ ਰੁੱਸੀ ਐ ਤਾਂ ਮੰਨ ਮੇਰੀ ਮਾਏ, ਬੰਨਾ ਬੰਨੀ ਬਾਹਰ ਖੜੇ। ਜੇ ਤੂੰ ਰੁੱਸੀ ਐ ਤਾਂ ਮੰਨ ਮੇਰੀ ਮਾਏ, ਬੰਨਾ ਬੰਨੀ ਬਾਹਰ ਖੜੇ। ਆ ਜਾਓ, ਆ ਜਾਓ।
ਆਪਣੀ ਧੀ ਸੁਖੀ ਤਾਂ ਰਹੂਗੀ ਨਾ?
ਹਾਂ, ਸਿਆਣੇ ਕਹਿੰਦੇ ਤਾਂ ਹੁੰਦੇ ਆ, ਧੀਆਂ ਕੋਈ ਰਾਤ ਨੂੰ ਉੱਠ ਕੇ ਥੋੜੀ ਖਾਂਦੀਆਂ। ਇਹਨਾਂ ਦੇ ਚੰਦਰੀਆਂ ਦੇ ਆਹੀ ਦੁੱਖ ਮਾਰਦੇ ਆ ਮਾਪਿਆਂ ਨੂੰ। ਬਸ ਮੇਰੀ ਤਾਂ ਰੱਬ ਅੱਗੇ ਹੀ ਅਰਦਾਸ ਹੈ ਕਿ ਮੇਰੀ ਧੀ ਨੂੰ ਰੰਗ ਭਾਗ ਲਾਵੇ।
ਗੱਲ ਸੁਣ ਕੁੜੇ ਮੇਰੀ।
ਹਾਂਜੀ।
ਆਹ ਜੋ ਵੀ ਤੇਰਾ ਗਹਿਣਾ ਗੱਟਾ ਨਾ ਪਾਇਆ ਤੇਰੇ ਪੇਕਿਆਂ ਨੇ, ਇਹ ਲਾਹ ਕੇ ਮੈਨੂੰ ਫੜਾ, ਸਾਂਭ ਕੇ ਰੱਖਾਂ ਇਹਨੂੰ ਮੈਂ।
ਮੰਮੀ, ਹਾਲੇ ਤਾਂ ਮੈਨੂੰ ਇੱਕ ਦਿਨ ਵੀ ਨਹੀਂ ਹੋਇਆ ਇੱਥੇ ਵਿਆਹ ਕੇ ਆਈ ਨੂੰ, ਤੁਸੀਂ ਹੁਣੇ ਤੋਂ ਸਾਰੇ ਗਹਿਣੇ ਮੰਗਣ ਲੱਗ ਗਏ ਮੇਰੇ ਤੋਂ।
ਗੱਲ ਸੁਣ ਲੈ ਮੇਰੀ ਧਿਆਨ ਨਾਲ, ਇਸ ਘਰ 'ਚ ਨਾ ਸਿਰਫ ਇੱਕ ਬੰਦੇ ਦੇ ਹੱਥ 'ਚ ਕਬੀਲਦਾਰੀ ਹੈ, ਉਹ ਵੀ ਤੇਰੇ ਡੈਡੀ ਦੇ, ਸਮਝ ਗਈ?
ਮੰਮੀ, ਮੈਂ ਮੰਨਦੀ ਹਾਂ ਕਬੀਲਦਾਰੀ ਡੈਡੀ ਦੇ ਹੱਥ ਆ, ਪਰ ਮੈਨੂੰ ਇੱਕ ਦੋ ਦਿਨ ਪਾ ਕੇ ਮੇਰੇ ਚਾਅ ਤਾਂ ਪੂਰੇ ਕਰ ਲੈਣ ਦਿਓ, ਫੇਰ ਸਾਂਭਦੇ ਹੋ। ਮੈਂ ਕੀ ਕਰਨਾ ਮੰਮੀ ਇਹਨਾਂ ਦਾ, ਤੁਹਾਡੀ ਅਮਾਨਤ ਆ, ਤੁਸੀਂ ਰੱਖ ਲਿਓ।
ਨੀ ਤੂੰ ਸ਼ਾ ਪਰੇ, ਜਿਆਦੇ ਮਾਨਤਾ ਮਹਾਨਤਾ ਵਾਲੀ ਆਈ ਐ। ਲਿਆ ਆ ਗਲ ਵਾਲਾ ਵੀ ਫੜਾ। ਛੇਤੀ ਹੱਥ ਚਲਾਇਆ ਕਰ, ਜਿਵੇਂ ਜ਼ਬਾਨ ਚੱਲਦੀ ਹੈ ਨਾ, ਇਸੇ ਤਰ੍ਹਾਂ ਹੱਥ ਵੀ ਚਲਾਇਆ ਕਰ, ਸਮਝ ਗਈ? ਨਾਲੇ ਨਾ ਇੱਕ ਗੱਲ ਦੀ ਆਦਤ ਪਾ ਲੈ, ਜਿਹੜੀ ਗੱਲ ਮੈਂ ਕਹਾਂ ਨਾ, ਪਹਿਲੇ ਬੋਲ ਉਹੀ ਕਰ ਦਿਆ ਕਰ, ਸਮਝ ਗਈ? ਦੁਬਾਰਾ ਕਹਿਣ ਦੀ ਨੌਬਤ ਨਾ ਆਵੇ, ਇਹ ਨਾ ਹੋਵੇ ਕਿ ਤੈਨੂੰ ਗੇਟ ਦਿਖਾ ਦਿਆਂ ਮੈਂ, ਸਮਝ ਗਈ?
ਮੈंने ਕਿਹਾ ਸੀ ਆਪਣੀ ਮਾਂ ਤੇ ਆਪਣੇ ਬਾਪ ਨੂੰ, ਮੈਨੂੰ ਇਹਨਾਂ ਲਾਲਚੀਆਂ ਦੇ ਨਾ ਵਿਆਹੋ, ਨਾ ਵਿਆਹੋ, ਪਰ ਉਹ ਮੇਰੀ ਇੱਕ ਨਹੀਂ ਮੰਨੇ।